ਆ ਜਾ ਪੁੱਤ, ਆ ਜਾ।
ਰੋ ਰਹੇ ਨੇ ਵਿਚਾਰੇ ਹਨਾ, ਘਰ ਛੱਡਣਾ ਬਹੁਤ ਔਖਾ ਹੈ, ਘਰ ਛੱਡਣਾ ਬਹੁਤ ਔਖਾ ਹੈ।
ਹਾਂ, ਘਰ ਨਾ ਰੋਈ ਜਾਂਦੀ ਕੁਛ ਨਾ ਰੋਈ ਜਾਂਦੀ ਵਿਚਾਰੀ।
ਇਹ ਜਿਹੜੇ ਹਾਲਾਤ ਨੇ ਦੇਖ ਸਕਦੇ ਹੋ, ਇੱਕ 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 ਧੀ ਸਾਡੀ ਧੀ ਆਪਣੀ
ਆ ਜਾ ਪੁੱਤ ਤੂੰ ਸਾਡੀ ਕੁੜੀ ਆ ਜਾ।
ਆ ਜਾ ਮੇਰਾ ਪੁੱਤ, ਆ ਜਾ, ਫੜ ਕੇ ਰੱਖ।
ਦੇਖ ਸਕਦੇ ਹੋ, ਛੋਟਾ ਬੱਚਾ ਵਿਚਾਰਾ, ਇਹਨਾਂ ਨੂੰ
ਚੱਲ ਮੇਰਾ ਪੁੱਤ, ਫੜ ਕੇ ਰੱਖ।
ਇਹਨਾਂ ਨੂੰ ਕੁਝ ਨਹੀਂ ਪਤਾ ਵਿਚਾਰਿਆਂ ਨੂੰ ਹਨਾ ਵੀ ਕੀ ਨੁਕਸਾਨ ਹੋ ਰਿਹਾ ਕੀ ਨਾ।
ਆ ਜਾ, ਆ ਜਾ ਪੁੱਤ, ਕੁਛ ਘਬਰਾ ਨਾ ਮੇਰਾ ਪੁੱਤ,
ਆਇਆ ਧੀਏ ਆ ਜਾ।
ਆ ਜਾ। ਉਹ ਯਾਰ ਰੋਈ ਯਾਰ ਗੱਲ ਨਾ ਗੱਲ ਹੈ, ਛੋਟੀ ਛੋਟੀ ਰਹਿੰਦੀ ਹੈ।
ਘਰ ਛੱਡਣੇ ਬਹੁਤ ਔਖੇ ਨੇ।
ਆ ਮੇਰਾ ਪੁੱਤ, ਓਏ ਇਹ ਮੇਰਾ ਪੁੱਤ ਦਲੇਰ ਆ, ਮੇਰੀ ਬਿਲਕੁਲ ਛੋਟੀ ਕੁੜੀ ਹੋਈ ਇਹਦੇ ਵਰਗੀ ਆ।
ਕਿਵੇਂ ਕੋਠਿਆਂ ਦੇ ਉੱਪਰ ਖੜ ਕੇ ਬੇਸਬਰੀ ਨਾਲ ਇੰਤਜ਼ਾਰ ਕਰਨਾ ਕਿ ਕੋਈ ਆਊਗਾ, ਤੇ ਕਿਵੇਂ ਨਿਉਆਂ ਦੇ ਵਿੱਚ ਪਾਣੀ ਪੈ ਰਿਹਾ, ਆਪਣੇ ਹੱਥੀਂ ਘਰ ਪਾਏ ਤੇ ਅੱਜ ਸਾਹਮਣੇ ਨਿਉਆਂ ਦੇ ਵਿੱਚ ਪਾਣੀ ਪੈਂਦਾ ਦੇਖ ਰਹੇ ਨੇ।
ਦਲੇਰ ਆ। ਆ ਜਾ, ਆ ਮੇਰਾ ਆ ਜਾ ਮੇਰਾ ਪੁੱਤ, ਆ ਜਾ, ਕੋਈ
ਧੰਨ ਨੇ ਇਹ ਲੋਕ ਵੀ, ਧੰਨ ਨੇ ਬਾਈ ਜਿਹੜੇ ਮਾਰਾਂ ਚੱਲਦੇ ਆ।
ਇਹਨੂੰ ਫੜ ਕੇ ਰੱਖੀ ਮਾੜਾ ਜਿਹਾ ਦੇਵੀ ਦਲਜੀਤ, ਇਹਨੂੰ ਇਹਨੂੰ ਕੰਧ ਨੂੰ ਫੜ, ਕੰਧ ਨੂੰ ਫੜ ਦੇ।
ਨਹੀਂ ਬਾਈ ਸਹੀ ਹੈ ਨੰਬਰ, ਤੁਹਾਨੂੰ ਦੁਬਾਰੇ ਲਿਖ ਲਓ, ਦੁਬਾਰੇ ਲਿਖਾਈ ਬਾਈ ਨੰਬਰ।
ਇੱਥੇ ਇੱਥੇ ਪੈਰ ਰੱਖ।
ਇਹ ਸੱਤ ਛੇ ਨੌ ਦੋ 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 ਵਾਰੀ ਜ਼ੀਰੋ ਇੱਕ
ਪੌੜੀ ਲਿਆਓ, ਪੌੜੀ ਨਾਲ ਜਾਊਗਾ ਬਾਈ, ਬਾਈ ਜਾਊ ਨਾ, ਕੋਈ ਨਹੀਂ, ਛੱਡ ਦਾਂਗੇ, ਛੱਡ ਦਾਂਗੇ, ਨਾਲ ਆਊਗਾ
ਜ਼ੀਰੋ ਤੋਂ ਬਾਅਦ ਇੱਕ ਜ਼ੀਰੋ ਜ਼ੀਰੋ।
ਕੋਈ ਨਹੀਂ, ਬਾਈ ਤੋਂ ਸੇਵਾ ਲਵਾਂਗੇ, ਸੇਵਾ ਵੀ ਕਰਵਾਵਾਂਗੇ ਨਾਲ। ਕੋਈ ਵਿਹਲਾ ਹੋਣਾ ਬਈ, ਇੱਧਰ ਫਸੇ ਪਏ ਆ, ਨਾਲੇ ਲੋਕਲ ਫਿਰ ਵੀਰ ਆ। ਕੋਈ ਨਹੀਂ ਭੈਣੇ, ਆ ਗਏ ਅਸੀਂ, ਬਹੁਤ ਹੁਸ਼ਿਆਰਪੁਰ ਤੋਂ ਆਏ ਆ ਭੈਣੇ, ਉੱਥੇ
ਨੂਰ ਆ ਜਾ,
ਹਾਂ, ਛਿਹੱਤਰ ਨੌ ਸੌ ਬਾਈ ਜ਼ੀਰੋ ਜ਼ੀਰੋ ਇੱਕ ਸੌ ਸਹੀ ਆ ਇਹ ਬੰਦਾ।
ਕੰਮ ਚੱਲਦਾ ਸੀ ਸੇਵਾ। ਪੁੱਤ ਰੋਣਾ ਕੋਈ ਗੱਲ ਨਹੀਂ ਪੁੱਤ, ਰੋਣਾ ਕੁਛ ਨਹੀਂ ਹੁੰਦਾ,
ਰੋਣਾ ਨਹੀਂ ਪੁੱਤ, ਰੋਣਾ ਨਹੀਂ,
ਹੱਥ ਫੜਾ ਐਂ ਦੀ ਚੜਿਆ
ਰੋਣਾ ਮੇਰਾ ਪੁੱਤ।
ਪੌੜੀ ਉੱਤੋਂ ਨਹੀਂ ਆਇਆ ਪੁੱਤ,
ਪੌੜੀ ਉੱਤੋਂ ਦੀ ਆ ਜਾ ਮੇਰਾ ਪੁੱਤ, ਨਾਲ ਲੈ
ਚੜ ਜਾ,
ਰੁਕ ਜਾ, ਬੋਰਡ ਅੱਗੇ ਕਰ ਲੈਂਦਾ ਫਿਰ ਤੁਹਾਨੂੰ।
ਨਾਲ ਲੈ ਜਾਓ, ਬੂਟ ਬੂਟ ਅੱਗੇ ਲੈ ਜਾਓ।
ਹੱਥ ਫੜ। ਕੁਛ ਨਹੀਂ ਹੁੰਦਾ ਪੁੱਤੂ, ਫਿਰ ਕੀ ਉਹਦੇ ਮਾਮੇ ਨੇ ਆਏ ਨਾ ਅੱਗੋਂ।
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਰੋਣਾ ਨਹੀਂ ਮੇਰਾ ਪੁੱਤ, ਇਹ ਬਸ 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 ਮੇਰਾ ਪੁੱਤ, ਇੱਥੇ ਨਾ ਫੜ ਕੇ
ਹੌਲੀ ਹੌਲੀ,
ਹੌਲੀ ਹੌਲੀ ਫੜੀ ਬਾਈ ਦਲਜੀਤ ਬਾਈ,
ਆ ਜਾ, ਉਤਰੂਗੀ ਮੇਰਾ ਪੁੱਤ, ਆ ਜਾ ਥੱਲੇ ਬੈਠ,
ਰੁਕ ਜਾ, ਮੇਰੇ ਮੁੰਡੇ ਪੈਰਾਂ
ਹੌਲੀ।
ਆ
ਕੋਈ ਨਾ
ਉਤਰ ਜਾਂਦੇ ਨੇ।
ਮੋਢੇ ਪੈਰਾਂ ਤੇ, ਹਾਂ ਏਦਾਂ, ਹਾਂ
ਕੋਈ ਨਾ, ਮੈਂ ਤਾਰ ਦਿੰਦਾ।
ਆ ਗਿਆ ਆ ਗਿਆ, ਆ ਜਾ ਪੁੱਤ, ਆ ਜਾ, ਕੁਛ ਨਹੀਂ ਹੁੰਦਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਉਰੀ ਬਹਿ ਜਾ।
ਬਸ ਬਸ ਬੈਠ ਮੇਰਾ ਪੁੱਤ, ਰੋਣਾ ਇੱਥੇ ਬੈਠ, ਇੱਥੇ ਬੈਠ, ਆ ਜੈਕਟ ਪਵਾ,
ਇੱਕ ਹੋਰ ਇੱਧਰ ਹੈਗੇ ਘਰ ਉਹਨਾਂ
ਰੋਣਾ ਨਹੀਂ, ਰੋਣਾ ਨਹੀਂ ਪੁੱਤ, ਬਹਿ
ਇੱਕ
ਜੈਕਟ ਪਵਾ,
ਜਾ।
ਇੱਧਰ ਬੱਚਾ ਤੇ ਇੱਕ ਬੀਬੀ ਉਹ ਲੈ ਲਈਏ ਪਹਿਲਾਂ।
ਆ ਕਰ
ਆਪਣੇ।
ਆ ਪਰਲੇ ਪਾਸੇ ਉਹ ਮੁੰਡਾ ਗਿਆ ਉਧਰ।
ਆ ਬੱਚਾ ਤੇ ਜੈਕਟ ਪਵਾ ਦੇ ਬਾਈ,
ਚੱਲੀਏ ਬਾਈ,
ਚੱਲ
ਜੈਕਟ
ਭਾਜੀ ਖਿੱਚੀ ਰਾਜੀ।
ਜੇ ਕੋਈ ਲੋੜ ਹੋਈ ਫੋਨ ਮਾਰ ਦਿਓ ਬਾਈ।
ਆ ਫੜ ਮੇਰਾ ਪੁੱਤ, ਜੈਕਟ ਪਾ, ਜੈਕਟ ਪਾ ਮੇਰਾ ਪੁੱਤ, ਲੈ ਫੜ, ਕੁਝ ਨਹੀਂ ਹੋਣਾ ਮੇਰਾ ਪੁੱਤ,
ਕੀ ਕਰਨਾ, ਜਾਣਾ ਕਿਹਨੇ?
ਕੁਛ ਨਹੀਂ ਹੁੰਦਾ,
ਉਹਨੇ ਪਾਣੀ ਪੀ,
ਬੱਚੇ ਨੇ ਲਿਆ ਫਿਰ
ਕਿਹੜੀ ਜੀ? ਉਹ ਵਾਲੀ ਉਹ ਚਲ ਗਿਆ ਮੁੰਡਾ, ਲੱਗ ਗਿਆ ਪਤਾ ਬੱਚਾ ਬੀਬੀ ਆ।
ਕਿੱਧਰ ਦੀ
ਹਾਂਜੀ ਭਾਈ ਕਰ ਕਰ।
ਉਹ ਕੱਢ ਲੈ, ਲੈ ਫੜ ਮੇਰਾ ਪੁੱਤ, ਪਾਣੀ ਪੀ, ਪਾਣੀ ਪੀ ਮੇਰਾ ਪੁੱਤ।
ਦੂਜੀ ਕਿਸ਼ਤੀ ਬਾਕੀ
ਓਏ ਮੇਰਾ ਪੁੱਤ, ਕੀ ਨਾਮ ਮੇਰੇ ਪੁੱਤਰੇ ਦਾ?
ਉਹ ਕੋਈ ਨੀ, ਕੱਲ ਲੱਭ ਲੈਨੇ ਆ, ਲੈ ਜਾਣੇ।
ਫਿਰ ਹੁਣੇ ਲੈ ਚੱਲਦੇ ਨਾ ਬਾਈ।
ਹੈ ਆ ਦੇਖ, ਰੋਂਦੀ ਨਹੀਂ ਛੋਟੀ ਜੀ, ਦੇਖ
ਓਏ ਉਹ ਮੁੰਡੇ ਘਰ ਵਾਲੇ ਨੂੰ
ਹਾਂ
ਹੈ ਛੋਟੀ ਰੋਂਦੀ ਨਹੀਂ ਸਾਡੀ ਕੁੜੀ।
ਰਾਜੀ ਖਿੱਚੀ ਰਾਜੀ।
ਓਏ ਠੀਕ ਆ, ਪੜ੍ਹਦੀ ਆ? ਪੜ੍ਹਦਾ ਮੇਰਾ ਪੁੱਤ?
ਜੋ ਨਾ ਮੁੰਡਾ ਚੱਲ ਆ।
ਕਿਹੜੀ ਕਲਾਸ ਚ ਪੜ੍ਹਦਾ ਦੱਸ? ਐਲ ਕੇ ਜੀ ਚ। ਇਹ ਡੈਡੀ ਆ, ਹਾਂ ਆ ਭੈਣ ਆ।
ਲੈ ਕੇ ਜਾਣਾ, ਲੈ ਜਾਓ ਬਾਈ ਫਿਰ ਹੁਣੀ ਚੜਾ ਗਈ।
ਉਰੀ ਆ ਗਈ ਉੱਪਰ ਦੀ।
ਇੱਥੇ ਆ ਜਾਣਗੇ, ਇੱਥੇ ਆ ਜਾਣਗੇ, ਇੱਥੇ
ਚੱਲ ਆ ਜਾ
ਨਹੀਂ ਇੱਧਰ ਆਈਏ ਕਿ ਇੱਥੇ ਚਲਾਉਣਾ?
ਤੇ ਘਰੇ ਘਰੇ ਨਹੀਂ ਜਾ ਸਕਦਾ ਆਪਣੇ ਐਂ ਦੀ।
ਮੈਨੂੰ ਤਾਂ ਮੁੰਡਾ ਕਹਿੰਦਾ ਘਰੇ ਲੈ ਆਓ, ਇੱਕ ਬਜ਼ੁਰਗ ਦਾ
ਘਰੇ ਬਾਈ, ਜਾ ਸਕਦਾ ਘਰੇ, ਪਰ ਕੌਣ ਕਿਹਨੂੰ ਲਿਜਾਣਾ ਕਿਹਨੂੰ ਮਾਤਾ?
ਆਹੋ ਆਉਂਦੀ ਕਰ ਲਈਏ ਘਰੇ।
ਬੱਚਾ ਹੈਗਾ।
ਚੱਲ ਮਾਤਾ ਨੂੰ ਉਧਰ ਹੀ ਚੜਾਓ ਯਾਰ,
ਵਾਹ,
ਚੜਾ ਬਾਈ,
ਆ
ਪਾਣੀ ਥੋੜਾ ਨਾ
ਚੜਾ ਮਾਤਾ ਨੂੰ।
ਫੋਨ ਭਾਈ ਤੇਰਾ ਵੱਜਦਾ
ਦੋ ਤਿੰਨ ਫੁੱਟ ਹੈਗਾ।
ਆ ਜਾ, ਲਿਆ ਫਿਰ ਲਾਓ ਉੱਥੇ, ਲਾਓ ਲਾਓ ਫਿਰ ਉਧਰ ਲਾਓ।
ਆ ਫੋਨ।
ਰੋਣਾ ਨਹੀਂ ਪੁੱਤ, ਰੋਣਾ ਨਹੀਂ, ਚੁੱਪ ਕਰ।
ਪੁੱਤ ਪਾਣੀ ਪੀ ਮੇਰਾ ਪੁੱਤ, ਪੀ ਲੈ ਪਾਣੀ, ਆ ਢੱਕਣ ਲਾ ਵੀ
ਐਂ ਦੀ ਕਰੋ ਨਾ, ਐਂ ਦੀ, ਐਂ ਦੀ।
ਆਓ ਤਾਂ ਆ ਗਿਆ ਥੱਲੇ, ਥੱਲੇ ਆ ਕੇ ਪੌੜੀਆਂ ਚੜਾ ਲੈਂਦੇ ਆ।
ਉਰੀ ਆ ਗਏ, ਉਰੀ ਆ ਗਏ।
ਚੱਲ ਚਲਾ ਫੇ।
ਹੇ ਵਾਹਿਗੁਰੂ, ਏ ਰੱਬਾ ਮੇਰਿਆ।
ਬਾਹਲੀ ਭੈੜੀ ਗਰਮੀ।
ਹੂੰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਦੇਖ ਰਹੇ ਆ ਵੀ ਜੋ ਹਾਲਾਤ। ਇਹ ਬਾਈ ਕਿਹੜਾ ਪਿੰਡ ਪੈਂਦਾ ਇਹ?
ਇੱਧਰ ਹੀ ਕਿੱਧਰ?
ਇਹ ਬੰਡਾਲਾ
ਬੰਡਾਲਾ।
ਹਾਂਜੀ ਹਾਂਜੀ, ਉਧਰ ਹੀ ਚੜਾਓ।
ਬੰਡਾਲਾ ਪਿੰਡ ਦੇ ਵਿੱਚ ਆ। ਪੱਟੀ ਤੋਂ ਕਿੰਨੀ ਦੂਰ ਆ ਬਾਈ? ਪੱਟੀ ਤੋਂ ਵੀਹ ਕਿਲੋਮੀਟਰ ਦੂਰ ਪੱਟੀ ਤੋਂ ਪਹੁੰਚ ਚੁੱਕੇ ਆ।
ਪੱਟੀ ਤੋਂ ਵੀਹ ਕਿਲੋਮੀਟਰ ਦੂਰ।
ਦੋ ਵੋਟਾਂ ਸਾਡੀਆਂ ਟਾਂਗਾ ਏਰੀਏ ਦੇ ਵਿੱਚ ਛੱਡੀਆਂ ਹੋਈਆਂ। ਜੇ ਕੋਈ ਉੱਥੇ ਕੋਈ ਮੁਸੀਬਤ ਪੈਂਦੀ ਆ ਜਾਂ ਕਿਸੇ ਨੂੰ ਕੋਈ ਲੋੜ ਪੈਂਦੀ ਆ ਤੇ ਉਹ ਸਾਡੇ
ਅਜੇ ਹੱਥ ਲਈ ਆਉਣੀ ਵੀਰ।
ਹਾਂਜੀ ਹਾਂਜੀ,
ਹੈਲਪਲਾਈਨ ਨੰਬਰਾਂ ਦੇ ਸੰਪਰਕ ਕਰਕੇ ਉਹ ਵੋਟਾਂ ਵੋਟਾਂ ਤੇ ਉੱਥੋਂ ਲੈ ਸਕਦਾ। ਤੇ ਅੱਵਲ ਤਾਂ ਪਾਣੀ ਦਾ ਵਹਾਅ ਜਿਹੜਾ ਉਹ ਘਟ ਚੁੱਕਾ ਆ। ਆ ਜਾਓ ਆ ਜਾਓ, ਮਾਤਾ ਆਈ, ਮਾਤਾ ਮਾਤਾ ਆਈ। ਆ ਪੁੱਤ ਨੇ ਵੀ ਜਾਣਾ,
ਮੈਂ ਤਾਂ ਅੰਦਰ ਦੀ ਅੰਦਰ ਦੀ ਕੱਢ ਲਈਏ।
ਹੱਥ ਪਾ ਕੇ ਰੱਖ ਪੁੱਤ, ਹੱਥ ਪਾ ਕੇ ਰੱਖ।
ਆ ਜਾਓ ਆ ਜਾਓ।
ਆ ਜਾ ਬੇਬੇ, ਆ ਜਾ।
ਮਾਤਾ ਜੜੂ ਕਿੱਦਾਂ ਨਾ ਚੜਾਉਣੀ ਪੈਣੀ ਹੈ। ਮੈਂ ਤਾਂ ਕਹਿੰਦਾ ਨਾ
ਬੇਬੇ ਨੂੰ ਬਾਈ ਉਤੇ ਵਾਂਗੂ ਤੂੰ ਉਤੇ ਤੇਰੇ ਗੋ ਉੱਤੇ ਚੜਾ ਲਾਂਗੇ ਮੋਢਿਆਂ ਤੇ ਬਾਈ, ਉਰੇ ਉਰਲੇ ਪਾਸੇ ਉਰੇ ਆ।
ਮੈਂ ਤਾਂ ਹੀ ਤੁਹਾਨੂੰ ਆਏ ਅੰਦਰ ਦੀ ਲੈ ਜਾਂਦੇ ਆ। ਹੈ ਵੜ ਜਾਂਦੀ ਪਾਣੀ ਗੋਡੇ ਗੋਡੇ ਤੋਂ ਜ਼ਿਆਦਾ ਹੈ।
ਤੁਸੀਂ ਇਧਰੋਂ ਫੜ ਲਓਗੇ, ਮੈਂ ਉਧਰੋਂ ਫੜਾਵਾਂ ਬੀਬੇ।
ਕਿੰਨੇ ਕੁ ਪਾਣੀ ਚੱਲ ਜਾਂਦੀ?
ਹਾਂ ਉਧਰੋਂ ਫੜਾ।
ਦੇਖ ਸਕਦੇ ਹੋ ਸੰਗਤ ਜੀ,
ਹੈਂ
ਚਾਰ ਫੁੱਟ।
ਵਿਚਾਰੇ ਬਜ਼ੁਰਗ ਅੱਜ
ਬੇਬੇ ਤੋਂ ਚੜ੍ਹ ਨਹੀਂ ਹੋਣਾ ਯਾਰ, ਉਧਰ ਦੀ ਜਾਓ, ਉਹ ਘਰ ਜਾਓ
ਨਹੀਂ
ਪੰਜਾਬ ਬਹੁਤ ਵੱਡੀ ਮਾਰ ਚੱਲ ਰਿਹਾ ਹੈ,
ਘਰ ਜਾਓ ਯਾਰ, ਨਾ ਕਰੋ ਨਾ ਕਰੋ, ਚੱਲ ਇੱਧਰ ਰੋਕ ਬਾ ਮਾਤਾ ਰੋਕ ਇੱਥੇ।
ਹਾਂਜੀ,
ਬਹੁਤ ਵੱਡੀ ਮਾਰ ਚੱਲ ਰਿਹਾ ਹੈ
ਚਲੋ
ਨਹੀਂ ਨਹੀਂ, ਆਈ ਨਹੀਂ ਆਉਂਦੇ ਨਾ
ਪੰਜਾਬ
ਮੋੜੋ ਚਲੋ
ਉਹਦੇ ਬੰਨੀ ਜੀ ਹੈਗੀ, ਉੱਥੇ
ਤੇ ਬੇਬੇ ਸਾਡੇ
ਯਾਰ,
ਚੜ ਜੂਗੀ।
ਬਜ਼ੁਰਗ ਦੇਖ ਸਕਦੇ ਹੋ।
ਦਲਜੀਤ ਚੱਲ ਯਾਰ ਉਧਰ।
ਤਾਂ ਉਧਰ ਪਰਾਂ ਦੀ ਬਾਈ, ਪਰਾਂ ਦੀ
ਉਹ ਮੰਨੀ ਦੀ ਗੱਲ, ਉਧਰ ਦੀ ਚੱਲ, ਘਰੋਂ ਚਲੋ, ਘਰ ਚਲੋ ਯਾਰ, ਘਰ ਚਲੋ।
ਆ ਘਰ ਖਾਣੀ ਜਾ।
ਫਸ ਗਿਆ।
ਹਾਂਜੀ
ਜ਼ੋਰ ਨਾ।
ਜ਼ੋਰ ਨਾਲ ਬੋਲੋ।
ਹਾਂਜੀ,
ਆ ਬਾਕੀ ਟੋਪੀ ਬਣਾਈ।
ਚੱਕ ਦੋ,
ਹਾਂ ਹਾਂ, ਕੀ ਹਾਲ ਬਈ?
ਪਾਲੇ ਕਿੱਥੇ ਆ ਤੁਸੀਂ?
ਮੈਂ ਬਸ ਬਹਿ ਗਏ, ਆ ਜਾਣਾ ਪੰਦਰਾਂ ਵੀਹ ਮਿੰਟਾਂ 'ਚ।
ਉਹ ਬੰਦਾ ਕੰਮ ਵਿਚਾਲੇ। ਹੈਲੋ,
ਪਾਲੇ ਪਾਲੇ ਕਿੱਥੇ ਆ
ਉਹ ਆ ਰਿਹਾ ਬਾਈ।
ਹਾਂਜੀ ਹਾਂਜੀ ਭਾਈ
ਤੁਸੀਂ?
ਚਲ ਠੀਕ ਆ।
ਆ ਗਿਆ ਬਸ, ਇੱਕ ਮਾਤਾ ਬਿਠਾ ਲਈਏ, ਤੇਰੇ ਕੋਲ ਆ ਗਏ।
ਕਿੱਥੇ ਆ ਤੁਸੀਂ?
ਕੀ
ਚਲ ਅਸੀਂ ਬੰਡਾਲਾ ਪਿੰਡ ਆ।
ਐਂ ਐਂ ਕਰੋ, ਐਨੂੰ
ਤੁਸੀਂ ਨਾ ਉਹ ਜਿਹੜੀ ਕਾਲ ਇੱਕ ਆਈ ਉਹ ਚੱਕ ਲਓ, ਅਸੀਂ ਇਧਰ ਮਾਤਾ ਨੂੰ
ਤਾਰ ਹੋਈ ਤਾਰ ਭਈਆ
ਹੈ
ਦੋ ਕਾਲਾਂ ਚੱਕ
ਤਾਰ ਪਰਾਂ ਲਿਆਉਣਾ ਪਊ ਬਾਈ,
ਨਹੀਂ, ਤਾਰ ਨਹੀਂ ਗਈ ਆਵੇ ਬੂਹਾ ਉੱਤੋਂ ਦੀ ਲੈ ਜਾ,
ਫੜਾਉਣੀ ਕਿਹੜੇ ਘਰੇ ਆ?
ਆ ਉੱਪਰ ਦੀ ਲੈ ਜਾਈਏ ਇੱਧਰ, ਆ ਉੱਪਰ ਦੀ ਲੈ ਜਾਈਏ।
ਉੱਪਰ ਦੀ ਲੈ ਜੀ। ਹਾਂ, ਉਹ ਤੇ
ਉੱਪਰ ਦੀ ਲੈ ਕੇ ਆਉਣੇ
ਆਓ ਦੋ ਕਾਲਾਂ ਤੁਸੀਂ ਨਾ ਆਪਾਂ ਚੈੱਕ ਕਰ ਲਈਆਂ, ਹੈਂਡਲ ਬੱਚੇ ਕੱਢ ਲਏ ਆ।
ਤੇ ਇੱਕ ਬੱਜਾ ਜਿਹੜੇ ਬੰਦਿਆਂ ਨੇ ਜਾਣਾ ਉਹ ਕਿਹੜੇ ਆ?
ਬਾਈ। ਗੱਡੀਆਂ ਵੀ ਫਸ ਕੇ ਰਹਿ ਗਈਆਂ ਨੇ ਪਾਣੀ 'ਚ।
ਤੈਨੂੰ ਇੱਕ ਮਿੰਟ ਕਰਦਾ ਭਾਈ।
ਨਾ ਵਧੀਆ ਸਹੀ ਆ ਕਰੋ।
ਭਾਈ ਉਹ ਮੁੰਡਾ ਕਹਿੰਦਾ ਯਾਰ ਸਾਡੇ ਇੱਕ ਘਰੋਂ ਰੋਟੀ ਦੂਜੇ ਘਰ ਪਹੁੰਚਾਉਣੀ ਆ, ਇੱਕ ਘਰ ਹੀ ਪੱਕੀ ਹੋਵੇ।
ਇਹ ਅਸੀਂ ਇਹ ਅਸੀਂ ਦੂਸਰੇ ਬੰਨ ਤੇ ਛੱਡ ਕੇ ਆਉਣਾ, ਸਾਨੂੰ ਦੋ ਘੰਟੇ
ਚਾਰ
ਕੱਢ ਦਿੰਦੇ ਆ।
ਲੱਗ ਜਾਣੇ। ਇੱਧਰਲੀਆਂ ਕਾਲਾਂ ਤੁਸੀਂ ਦੇਖੋ,
ਇੱਧਰ ਇੱਧਰ ਜੋੜ ਮੋੜ।
ਹੈਂ ਮਨਜੋਤ ਵੀਰੇ,
ਇਹ ਕਾਲਾਂ ਸਾਰੀਆਂ ਇੱਧਰਲੀਆਂ ਤੁਸੀਂ ਦੇਖਣੀਆਂ, ਅਸੀਂ ਦੂਰ ਜਾ ਰਹੇ ਆ ਇਹਨੂੰ
ਹਾਂਜੀ,
ਮਨਜੋਤ ਭਾਈ
ਛੱਡਣ।
ਦੇਖ ਸਕਦੇ ਹੋ ਬਈ ਹਾਲਾਤ
ਉਹ ਲੈ ਜਾਓ,
ਪਾਣੀ ਲੈਣ ਬੰਦੇ ਭੇਜਣ ਲੱਗੇ ਆ, ਪਾਣੀ ਭੇਜੋ ਲੈਣ ਬੰਦੇ।
ਕਰਦਾ ਫਿਰ ਭਲਵਾਨ।
ਉਹ ਕੀ ਕਹਿੰਦੇ ਸੁਣੇ ਦੇ
ਪਾਣੀ ਦੇ ਜਾਣੇ ਜੀ, ਦੇ ਜਾਣੇ ਦੇ ਜਾਣੇ।
ਦੇ ਕੇ ਜਾਂਦੇ ਜੀ ਪਾਣੀ।
ਕਿੰਨੇ ਮਤਲਬ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਪੰਜਾਬ ਬਈ ਹਨਾ। ਕਿਵੇਂ ਬਜ਼ੁਰਗ ਮਾਵਾਂ ਸਾਡੀਆਂ, ਛੋਟੇ ਛੋਟੇ ਬੱਚੇ। ਪਰਮਾਤਮਾ ਮਿਹਰ ਕਰੇ ਪੰਜਾਬ ਤੇ, ਮਿਹਰ ਭਰੇ ਹੱਥ ਰੱਖੇ। ਦੇਖ ਸਕਦੇ ਹੋ ਕਿਵੇਂ
ਭਾਈ ਦੂਜੀ ਬੋਟ ਕਿੱਥੇ ਆ?
ਦੂਜੀ ਬੋਰਡ ਕਾਲੀ ਕਾਲੀ ਪਿੰਡ ਆ।
ਕੋਠਿਆਂ ਦੇ ਉੱਪਰ ਵਿਚਾਰੇ ਖੜੇ ਆ ਤੇ ਘਰਾਂ ਦੇ ਵਿੱਚ ਕਿਵੇਂ ਪਾਣੀ ਵੜ ਚੁੱਕਿਆ ਹੈ।
ਕਾਲੇ ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਕਾਲੇ ਕੀ
ਕਾਲੇ ਕੇ।
ਬਜ਼ੁਰਗਾਂ ਨੂੰ ਲਿਜਾਣਾ ਪੈ ਰਿਹਾ, ਬੱਚਿਆਂ ਨੂੰ ਲਿਜਾਣਾ ਪੈ ਰਿਹਾ।
ਕਾਲੇ ਕੇ ਪਿੰਡ ਕਿੰਨੀ ਦੂਰ ਆ ਬਾਈ ਇੱਥੋਂ?
ਇੱਧਰ ਲੱਗ ਗਏ ਬਾਈ।
ਅਸੀਂ ਬਾਬਾ ਦੀਪ ਸਿੰਘ
ਹੈਲੋ,
ਕਾਲੇ ਕੇ ਪਿੰਡ ਕਿੱਡੀ ਦੂਰ ਆ ਬਾਈ?
ਸੇਵਾ ਦਲ ਟੀਮ ਸਾਡੀ ਸਮੁੱਚੀ ਬਾਈ
ਆ ਸਾਹਮਣੇ ਕਾਲੇ ਕੀ ਆ।
ਉਹ ਮੈਂ ਕਿਹਾ ਟਾਈਮ ਬਹੁਤ ਲੱਗ ਜਾਣਾ, ਤੂੰ
ਅੱਛਾ ਉੱਥੇ
ਬਾਹਰ ਕੱਢ ਰਹੀ ਹੈ ਤੇ ਆ
ਪਾਣੀ ਲਿਆ।
ਆ ਸਾਡੇ ਕੋਲ ਹੈ।
ਬੈਨਾਂ ਵੀ ਵਿਚਾਰੀਆਂ ਬੱਚਿਆਂ ਦੀਆਂ ਇਦਾਂ ਹੀ ਖੜੀਆਂ ਨੇ ਬਾਈ।
ਉਹ ਇਹ ਤਾਂ ਸਵਾਰੀਆਂ ਉਧਰ ਦੀਆਂ ਨਿਕਲੀਆਂ, ਕਿਹੜੇ ਕਿਹੜਾ।
ਤੁਸੀਂ ਲੱਦ ਕੇ ਇਹਦੇ ਵਿੱਚੋਂ ਬੰਦੇ ਲੈ ਕੇ ਪਾਣੀ ਲੈਣ ਭੇਜੋ।
ਮੈਂ ਕਿਹਾ ਤੂੰ ਪਾਣੀ ਲਿਆ, ਪਿੱਕਾ ਭਰ ਲਿਆ ਸਾਰਾ ਹੀ।
ਆ ਜਾਓ ਮਾਤਾ, ਆ ਜਾਓ।
ਯਾਰ ਭਾਜੀ, ਭਲਵਾਨ ਦਾ ਨੰਬਰ ਹੈਗਾ?
ਆ ਜਾਓ ਬੇਬੇ, ਪਾਨੇ ਚਾੜ ਬਈ। ਹਾਂ ਹਾਂ, ਪਾਨੇ ਚਾੜੀ ਬਈ।
ਰਾਜਵੀਰ, ਭਲਵਾਨ ਦਾ ਲਾਈਵ ਆ।
ਹਾਂਜੀ ਹੈਗਾ ਹੈਗਾ। ਹਾਂ ਨਾ ਨਾ, ਇੱਕ ਮਿੰਟ ਬਾਅਦ
ਐਦੀ ਆ ਬੀਬੀ।
ਲੈ ਮਾਤਾ,
ਬੇਬੇ ਨੂੰ ਚਾੜ ਲਈ। ਗੋਪੀ ਨੂੰ ਲਾ ਦੋ।
ਮੇਰਾ ਆਪਣੀ ਰੇਂਜ ਨਹੀਂ ਨਾ।
ਅੱਛਾ
ਆ ਮੇਰਾ ਫੋਨ ਜਿਹਾ ਫੜੀ।
ਲਿਆ ਬਈ, ਆ ਜਾ ਮਾਤਾ, ਹੱਥ ਫੜ ਕੇ ਚੜ।
ਮਾੜੇ ਲੱਗਦੀ ਰੇੜਦੀ ਆ।
ਇੱਕ ਮਿੰਟ ਰੁਕ ਜਾ ਮਾਤਾ, ਇੱਕ ਮਿੰਟ ਰੁਕ ਜਾ ਬਣਿਆ।
ਇੱਕ ਬਈ ਆ ਫੜ ਕੇ ਰੱਖਿਓ। ਹਾਂ ਬੋਟ।
ਵੀਰੇ, ਤੂੰ ਇੱਥੇ ਹੋ ਜਾ ਵੀਰ ਜੀ।
ਹਾਂਜੀ,
ਇੱਕ ਮਿੰਟ ਰੁਕ ਮਾਤਾ।
ਹੌਲੀ ਬੇਬੇ, ਕੋਈ ਨਾ ਘਬਰਾ ਨਾ।
ਆ ਦੰਦ ਕੀ ਲੱਗਾ ਤੇਰੇ?
ਆਰਾਮ ਨਾਲ, ਆਰਾਮ ਨਾਲ, ਰਿਲੈਕਸ।
ਵਾਹਿਗੁਰੂ।
ਹੌਲੀ ਹੌਲੀ ਹੌਲੀ, ਆਰਾਮ ਨਾਲ ਬੇਬੇ, ਆਰਾਮ ਨਾਲ।
ਬਣਾਇਆ।
ਹਾਂ ਹਾਂ, ਪਿਆਰ ਨਾਲ, ਪਿਆਰ ਨਾਲ।
ਤੁਹਾਡਾ ਹੀ ਆ।
ਹਾਂ ਹਾਂ, ਕੋਈ ਨਹੀਂ, ਇੱਥੇ ਰੱਖੋ। ਬੇਬੇ ਦੇ ਨਾਲ ਜੈਕਟ ਪਾ ਦੋ।
ਬਹਿ ਜਾ ਬੇਬੇ, ਬਹਿ ਜਾ।
ਆ ਜਾ
ਆ ਬੱਚੇ ਨੂੰ ਫੜੋ ਜੀ।
ਦਾਦੀ ਕਦੋਂ ਆ?
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਉਹ ਡਰਦੀ ਛੋਟੀ।
ਆ ਪਾ ਲਾ ਬੀਬੀ ਜੈਕਟ।
ਇਹਦੇ ਬਾਈ ਦੇ ਵੀ ਬਹੁਤ ਜਵਾਕ ਦੇ ਵੀ ਜੈਕਟ।
ਤੂੰ ਪੁੱਠੀ ਪੈ ਗਈ, ਪੁੱਠੀ ਪੈ ਗਈ ਬਾਈ,
ਆਈ ਜੀ ਕੀ ਸੀਗਾ
ਸਿੱਧੀ ਸਿੱਧੀ ਪਾ ਬਾਈ, ਪੁੱਠੀ ਪਾਈ ਜਾਂਦਾ।
ਸਿੱਧੀ ਪਾ। ਉਹ ਤਾਂ ਐ ਨੂੰ ਗਾਂਹ ਨੂੰ ਹੋ, ਉਹ ਤਾਂ ਉਹ ਪਰੇ ਪੈ ਜਾ,
ਲੈ ਲੋੜ ਨਹੀਂ ਮਾਤਾ ਨੂੰ ਗਰਮੀ ਨਾ ਨਾ ਘਬਰਾਹਟ ਪੈ ਜਾਏ।
ਇੱਧਰ ਆ ਜਾ ਪੁੱਤ ਤੂੰ।
ਉਹ ਪੈ ਜਾ ਦੀਦੀ ਲੱਗ
ਹਾਂ ਬਾਈ, ਗਰਮੀ ਵੀ ਨਾ ਆ ਜੇ ਮਾਤਾ ਨੂੰ। ਰਹਿਣ ਦੇ ਬਾਈ, ਗਰਮੀ ਆ ਜਾਣੀ ਬਾਈ, ਘਬਰਾਹਟ ਨਾ ਹੋ ਜੇ।
ਭਾਜੀ ਰਹਿਣ ਤੋਂ ਜੈਕਟ ਕੋਈ ਨਹੀਂ, ਮਾਤਾ ਨੂੰ ਗਰਮੀ ਆ ਜਾਣੀ ਬਹੁਤ।
ਉਹ ਨਾ ਐਡੀ ਜਾਗਟ ਨੂੰ ਕੀ ਆ। ਪਾਣੀ ਲੈਣਾ? ਪਾਣੀ ਤੁਸੀਂ
ਠੀਕ ਹੈ ਬਾਈ, ਹੋਰ ਤਾਂ ਨਹੀਂ ਜਾਣਾ ਕਿਸੇ ਨੇ?
ਲੈ, ਕਿੰਨੇ ਬੰਦੇ ਹੋ ਤੁਸੀਂ?
ਤੁਹਾਡੇ ਤਾਂ ਨਹੀਂ ਜਾਣਾ ਕਿਸੇ ਨੇ ਬਾਹਰ।
ਦੇਖ ਸਕਦੇ ਹੋ ਕਿਵੇਂ ਪਾਣੀ ਲੈਣ ਦੇ ਲਈ ਮਜਬੂਰ ਹੋਏ ਨੇ, ਕਿਉਂਕਿ ਬੋਰ ਖੜ ਗਏ ਨੇ।
ਮੋਰੇ ਧੱਕਾ ਲਾ ਦੇ ਭਰਾ
ਪਾਣੀ ਲੈਣਾ ਬਾਈ?
ਆਪ ਚੱਪੂ ਬਣਾਈ।
ਮੱਝਾਂ ਵਾਲੀ ਦਵਾਈ ਅਗਲੀ ਵਾਰੀ ਹੈ ਤਾਂ ਨਹੀਂ ਆਪਣੇ ਕੋਲ, ਲੈ ਆਉਣੇ ਆ ਬਾਈ, ਹੁਣ ਅਗਲੀ ਵਾਰੀ ਆਵਾਂਗੇ, ਲੈ
ਐ ਨਹੀਂ।
ਅਸੀਂ ਤਾਂ ਬੰਦੇ ਕੱਢ ਰਹੇ ਬਾਈ, ਬੰਦੇ ਕੱਢ ਰਹੇ ਪਹਿਲਾਂ,
ਆਵਾਂਗੇ। ਬੰਦੇ ਕੱਢ ਰਹੇ ਆ ਅਸੀਂ, ਉਦੋਂ ਬਾਅਦ ਦਵਾਈ ਲੈ ਕੇ ਆਵਾਂਗੇ।
ਪਹਿਲਾਂ ਸਾਰੇ ਬੰਦੇ ਦੁਪਹਿਰ ਤੱਕ ਕੱਢ ਦਿੱਤੇ
ਪਾ ਹੈ ਕੀ
ਬੰਦੇ ਡਾਕਟਰ ਲਿਆਉਂਦੇ ਆ
ਤੇ ਡਾਕਟਰ ਬਿਠਾ ਲੈਣਾ ਨਾਲ।
ਪਾਣੀ ਦੇ ਕਿੰਨੇ ਕੁ ਬੋਤਲਾਂ ਦੀ ਲੋੜ ਆ?
ਕਿੰਨੀਆਂ
ਅਸੀਂ, ਹੋਰ ਮੰਗਾ ਰਹੇ ਥੋੜੀਆਂ।
ਉਹ
ਤਾਂ ਹੋਰ ਲੈ,
ਧੱਕਾ ਮਾਰਦੇ ਮਾੜੇ ਜਿਹੇ ਮੋਰੇ, ਧੱਕਾ ਮਾਰਦੇ ਇੱਧਰ ਨੂੰ।
ਪੀਤੇ ਦੀਆਂ ਚੱਪਲਾਂ ਚੱਲ ਬਾਅਦ ਚ ਲੈ ਜਾਂਗੇ।
ਪਰੇ ਹੋ ਜਾ ਪਰੇ, ਬੋਰਡ ਇੱਧਰ ਜਾਣਾ।
ਲਓ ਲੈ ਲਓ, ਉਧਰੋਂ ਚੱਕ ਲਓ, ਇੱਥੋਂ ਚੱਕ ਲਓ ਬੋਤਲ। ਬਸ ਬਸ ਬਾਈ, ਡਿੱਗੀ ਡਿੱਗੀ ਥੱਲੇ ਚੱਕੀ ਨਹੀਂ ਜਾਣੀ।
ਉੱਪਰ ਆ ਜਾਣੀ।
ਇਹਦੇ ਉੱਤੇ ਆਣਗੇ, ਉੱਤੇ ਆਣਗੀਆਂ।
ਅਗਲਾ ਬੰਨਾ ਵੀ ਪਾ ਦੇ ਪੀਤੇ ਦਾ, ਪਰਲੇ ਪਰਲੇ ਬੰਨੇ ਵੀ ਹੱਥ ਪਾ ਲਾ।
ਆ ਆਣਗੇ, ਉੱਤੇ ਆਣਗੇ।
ਹੁਣ ਫੇ ਇੱਥੇ ਸਾਰੇ ਉਧਰ ਆ। ਕਿਹੜਾ ਪਿੰਡ ਆ?
ਮੈਂ ਦੇਖੋ ਕਿਵੇਂ ਬਾਏ ਕਰਦੀ ਹੈ ਬੱਚੀ ਵਿਚਾਰੀ ਆਪਣੇ ਮਾਪਿਆਂ ਨੂੰ।
ਕਿਹੜਾ ਪਿੰਡ ਸੀ ਉਹ?
ਇੱਧਰ ਜਾਣਾ
ਉਹ ਪਿੰਡ ਕਿਹੜਾ ਸੀ?
ਪਾਣੀ
ਇਹ ਘਰ ਛੱਡਣ
ਕਾਲੇ
ਉੱਥੋਂ ਸਾਰ ਲਓ ਬਾਈ,
ਲਈ ਮਜਬੂਰ ਹੋ ਗਏ ਨੇ
ਕਾਲੇ ਕੇ
ਇੱਧਰ ਅਸੀਂ ਆ ਰਹੇ ਮੁੜ ਕੇ ਫਿਰ
ਨਹੀਂ,
ਵਿਚਾਰੇ, ਛੋਟੇ ਛੋਟੇ
ਲੈ
ਕਾਲੇ ਕੇ ਨਹੀਂ,
ਇੱਧਰ ਜਾ,
ਬੱਚੇ ਦੇਖ ਸਕਦੇ ਹੋ।
ਬਾਹਰ ਅੱਡਾ ਤੁਹਾਡਾ ਕਿਹੜਾ?
ਹਮ ਚੱਕ ਹਮ ਚੱਕ।
ਉਹਨਾਂ ਨੂੰ ਦੇਤੀ ਤਿੰਨ ਚਾਰ ਪੇਟੀਆਂ।
ਹਮ ਚੱਕ ਜਾਣਾ।
ਆਹੋ, ਆਪਾਂ ਉੱਥੇ ਤਾਰ ਦਿੰਨੇ ਆ।
ਮਾਤਾ ਜੀ, ਤੁਸੀਂ ਵੀ ਹਮ ਚੱਕ ਹੀ ਜਾਣਾ?
ਆਹ ਨਹੀਂ ਨਹੀਂ, ਜੈਮਲ ਵਾਲੇ ਜਾਣਾ, ਹਮ ਚੱਕ ਉਤਰੂਗਾ ਉੱਥੋਂ ਗਾਂ ਫੋਨ ਕਰ।
ਹਮ ਚੱਕ ਉਤਰਨਾ ਪੈਣਾ ਬੇਬੇ। ਹੂੰ, ਹਮ ਚੱਕ ਤਾਰ ਦਾਂਗੇ ਇੱਕ ਵਾਰੀ।
ਇੱਥੇ ਫੋਨ ਪਿਆ ਸੀ ਇੱਕ।
ਘਰ ਛੱਡ ਕੇ ਜਾ ਰਹੇ ਨੇ ਤੇ ਮਾਮਾ ਦੇਖ ਰਹੀਆਂ ਨੇ ਬੱਚਿਆਂ
ਤੂੰ ਜਾਣਾ ਤਾਂ ਨਹੀਂ ਚਾਹੁੰਦੇ?
ਕਲੀਅਰ ਕਰਤਾ ਬਾਕੀ।
ਨੂੰ। ਉਹ ਦੇਖ ਸਕਦੇ ਹੋ ਕਿਵੇਂ ਵਿਚਾਰੇ ਮਜਬੂਰ ਹੋਏ ਲੋਕ ਬਾਈ ਸੰਗਤ ਜੀ। ਇਹ ਪੱਟੀ ਏਰੀਏ ਦੇ ਹਾਲਾਤ ਨੇ।